ਜੋ ਚੀਜ਼ ਅਸੀਂ ਘਰੋਂ ਸੋਚ ਕੇ ਤੁਰੇ ਸੀਗੇ ਵੀ ਕਸੌਲੀ ਦੇ ਵਿੱਚ ਐਵੇਂ ਦਾ ਹੋ ਸਕਦਾ ਮਾਹੌਲ, ਵਾਕਈ ਉਵੇਂ ਦਾ ਯਾਰ। ਦੇਖੋ ਸਾਹਮਣੇ ਬੱਦਲਾਂ ਨਾਲ ਬਿਲਡਿੰਗਾਂ ਢਕੀਆਂ ਪਈਆਂ ਨੇ, ਦਰਖਤ ਢਕੇ ਪਏ ਨੇ, ਬੱਦਲ ਜਾ ਰਹੇ ਨੇ ਖੱਬੇ ਤੋਂ ਸੱਜੇ ਵੱਲ ਨੂੰ। ਦੇਖੋ ਤੁਰਦੇ ਵੀ ਨਜ਼ਰ ਆ ਰਹੇ ਨੇ। ਮੁੰਡੇ ਪੂਰੇ ਖੁਸ਼ ਨੇ ਵੀ ਆਪਦੇ ਹੱਥਾਂ ਨਾਲ ਮੈਗੀ ਬਣਾ ਕੇ ਹੁਣ ਖਾ ਕੇ ਪਤਾ ਲੱਗੂ ਵੀ ਕਿਹੋ ਜਿਹੀ ਬਣੀ ਹੈ।
ਘੈਂਟ ਆ ਯਾਰ।
ਜਿਹੋ ਜਿਹੀ ਵੀ ਬਣੀ ਆ, ਆਪਣੇ ਹੱਥਾਂ ਨਾਲ ਬਣਾਈ ਹੋਈ ਚੀਜ਼ ਵਧੀਆ ਹੁੰਦੀ ਹੈ ਭਾਈ।
ਵਧੀਆ ਬਣੀ ਹੈ ਯਾਰ।
ਅਸੀਂ ਵੀਡੀਓ ਦੇਖ ਰਹੇ ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ ਜੀ। ਇਸ ਟਾਈਮ ਅਸੀਂ ਖੜੇ ਆ ਚੰਡੀਗੜ੍ਹ ਰੋਡ ਤੇ, ਸਰਦਾਰਾਂ ਦਾ ਢਾਬਾ। ਸਵੇਰ ਦੇ ਵੱਜ ਚੁੱਕੇ ਨੇ 8 ਕੁ। ਇਸ ਟਾਈਮ ਚਾਹ ਪੀ ਕੇ ਨਿਕਲੇ ਇੱਥੋਂ। ਹੁਣ ਅਸੀਂ ਜਾਵਾਂਗੇ ਕਸੌਲੀ ਵਾਲੀ ਸਾਈਡ। ਪਤਾ ਨਹੀਂ ਇਸ ਤੋਂ ਅੱਗੇ ਵੀ ਜਾ ਸਕਦੇ ਆ, ਬਾਕੀ ਮੌਸਮ ਤੇ ਡਿਪੈਂਡ ਆ। ਬੱਦਲਵਾਈ ਬਹੁਤ ਹੋਈ ਹੋਈ ਆ। ਜੇ ਮੌਸਮ ਠੀਕ ਰਿਹਾ ਫਿਰ ਅੱਗੇ ਵੀ ਜਾਵਾਂਗੇ, ਨਹੀਂ ਫਿਰ ਕਸੌਲੀ ਰੁਕਾਂਗੇ। ਕਸੌਲੀ ਦੇਖਾਂਗੇ ਅੱਜ ਉੱਥੇ ਕੀ ਆ ਮਾਹੌਲ। ਬਾਕੀ ਆਪਾਂ ਜੋ ਜੋ ਹੁੰਦਾ ਹੋਇਆ ਆਪਾਂ ਦੱਸੀ ਜਾਵਾਂਗੇ, ਵੀਡੀਓ ਦਿਖਾਈ ਜਾਵਾਂਗੇ। ਢਾਬੇ ਦੇ ਝੂਲੇ ਝਾਲੇ ਵਧੀਆ ਲਾ ਕੇ ਰੱਖੇ ਹੋਏ ਆ ਬੱਚਿਆਂ ਵਾਸਤੇ, ਜੇ ਕਿਸੇ ਨੇ ਆਉਣਾ ਤੇ ਜਵਾਕ ਵੀ ਖੇਡ ਸਕਦੇ ਨੇ। ਅੱਜ ਮੌਸਮ ਬਹੁਤ ਸੋਹਣਾ ਹੋਣ ਕਰਕੇ ਗਰਮੀ ਹੈ ਨਹੀਂ, ਹਵਾ ਚੱਲ ਰਹੀ ਆ ਠੰਡੀ ਠੰਡੀ। ਪੰਜਾਬ ਦੇ ਵਿੱਚ ਵੀ ਸੋਹਣਾ ਮਾਹੌਲ ਬਣਿਆ ਹੋਇਆ। ਸਾਹਮਣੇ ਇੱਥੇ ਮਿੱਤਰਾਂ ਦਾ ਢਾਬਾ, ਇਹ ਮਿੱਤਰਾਂ ਦਾ ਢਾਬਾ ਉਹ ਢਾਬਾ ਜਿੱਥੇ ਫਿਲਮ ਮੇਰਾ ਪਿੰਡ ਦੀ ਸ਼ੂਟਿੰਗ ਹੋਈ ਸੀਗੀ, ਹਰਭਜਨ ਮਾਨ ਦੀ ਫਿਲਮ ਸੀਗੀ, ਇਹ ਉਹ ਢਾਬਾ ਵਾ।
ਆਹੀ ਮੋਰਿੰਡੇ ਚੱਲੀਏ।
ਇਸ ਟਾਈਮ ਅਸੀਂ ਮੋਰਿੰਡੇ ਪਹੁੰਚਣ ਵਾਲੇ ਆ। ਸਾਡਾ ਜੀਪੀਐਸ ਲੱਗਿਆ ਸੀ ਕਸੌਲੀ ਨੂੰ।
ਢਿੱਲੋਂ ਦੇ ਸਹੁਰਿਆਂ ਕੋਲੇ।
ਇਹ ਕਹਿੰਦਾ ਵੀ ਤੁਸੀਂ ਮੋਰਿੰਡੇ ਵਿੱਚ ਦੀ ਜਾਓ, ਚੰਡੀਗੜ੍ਹ ਵਿੱਚ ਦੀ ਨਾ ਜਾਇਓ। ਹੁਣ ਅਸੀਂ ਮੋਰਿੰਡੇ ਵੱਲ ਦੀ ਜਾ ਕੇ ਦੇਖਦੇ ਹਾਂ, ਪਹਿਲੀ ਵਾਰ ਜਾਣਾ ਉੱਧਰ ਨੂੰ, ਕਿੱਧਰ ਕਿੱਧਰ ਦੀ ਲੈ ਕੇ ਜਾਂਦਾ ਉਵੇਂ ਉਵੇਂ ਤੁਰੀ ਜਾਵਾਂਗੇ।
ਕਿਹੜੀ ਨਦੀ ਚ ਲਾਉਂਦਾ ਇਹ?
ਮੋਰਿੰਡੇ ਦੇ ਵੀ ਫਾਟਕ ਮਸ਼ਹੂਰ ਹੁੰਦੇ ਸੀ ਨਾ।
ਹਾਂ ਹਾਂ, ਮੋਰਿੰਡੇ ਦੇ ਫਾਟਕ ਵੀ ਬਹੁਤ ਮਸ਼ਹੂਰ ਆ, ਗਾਣਾ ਵੀ ਬਣਿਆ ਸੀ ਫਾਟਕ ਮੋਰਿੰਡੇ ਵਾਲਾ ਬੰਦ ਰਹਿੰਦਾ।
City Road for 1.5 kilometers.
ਹਾਂ ਹੁਣ ਬਣਾ ਆ ਲੈ ਜਾਂਦੀ ਆ ਭੱਜੀ ਗੱਡੀ।
ਪੰਜਾਬ ਦੇ ਮੌਸਮ ਸੋਹਣੇ ਹੋਣ ਕਰਕੇ ਰਾਹ ਵੀ ਬਹੁਤ ਸੋਹਣੇ ਹੋਏ ਹੋਏ ਨੇ, ਦਰਖਤ ਹਰੇ ਭਰੇ ਨੇ, ਸਾਰੇ
ਹਾਂ,
ਤੇ ਬਾਰਿਸ਼ ਵੀ ਹੋਣੀ ਸਟਾਰਟ ਹੋ ਗਈ ਆ ਵੀ।
ਦਰਖਤ ਹੱਸ ਰਹੇ ਨੇ ਇਸ ਟਾਈਮ। ਬਾਰਿਸ਼ ਦਾ ਮੌਸਮ ਵੀ ਆ।
ਨਹੀਂ ਯਾਰ, ਕਿਨਮਿਨ ਤਾਂ ਹੋਣੀ ਸਟਾਰਟ ਹੋ ਗਈ ਹੈ।
ਹਾਂ, ਗੱਡੀ ਤੇ ਵੀ ਥੋੜ੍ਹੀਆਂ ਥੋੜ੍ਹੀਆਂ ਕਣੀਆਂ ਕਣੀਆਂ ਡਿੱਗਣ ਲੱਗ ਗਈਆਂ ਆਪਣੇ ਤੇ। ਦਰਖਤ ਵੀ ਬਹੁਤ ਸੋਹਣੇ ਲੱਗ ਰਹੇ ਨੇ, ਹੱਸ ਰਹੇ ਨੇ। ਇਹ ਮੌਸਮ ਜਿਹੜਾ ਮਹੀਨਾ ਇਹ ਦਰਖਤਾਂ ਦਾ ਹੀ ਆ, ਹਰੇ ਭਰੇ ਰਹਿਣ ਦਾ। ਖੇਤ ਵੀ ਹਰੇ ਭਰੇ ਨੇ, ਝੋਨਾ ਲੱਗਿਆ ਹੋਇਆ।
ਹਰਿਆਲੀ ਜ਼ਿਆਦਾ ਆ ਗਈ, ਜਿਹੜੀ ਪੱਤਝੜ ਦੀ ਰੁੱਤ ਤੋਂ ਬਾਅਦ ਜਿਹੜੀ ਬਹਾਰ ਦੀ ਰੁੱਤ ਹੈ,
ਬੰਦੀ ਤੇ ਰੋਦਾ ਹੋਣ ਲੱਗ ਗਈ ਆ।
ਇਹ ਬਹਾਰ ਦੀ ਰੁੱਤ ਬਹੁਤ ਸੋਹਣੀ ਲੱਗਦੀ ਹੈ।
ਬਹੁਤ ਘੈਂਟ ਹੈ।
45।
ਟੋਲ ਪਲਾਜ਼ੇ ਤੇ ਟੋਲ ਕਟਾ ਕੇ ਨਿਕਲੇ ਆ ਬਾਈ। ਸਾਡਾ ਥੋੜਾ ਜਿਹਾ ਰੌਲਾ ਪੈ ਗਿਆ, ਸਾਨੂੰ ਲੱਗਿਆ ਕਿਤੇ ਉਹਨੇ 10 ਰੁਪਏ ਦਾ ਸਿੱਕਾ ਮੋੜਿਆ
47 ਤੇ 4 ਤਾਂ ਹੋਣੇ ਨਾ ਯਾਰ।
ਹੈ। ਅੱਜ ਕਿੰਨਾ?
ਤੇ ਉਹ ਕਹਿੰਦੀ 20 ਰੁਪਏ ਦਾ ਸੀ। ਜਦੋਂ ਧਿਆਨ ਨਾਲ ਦੇਖਿਆ ਤੇ 20 ਰੁਪਏ ਲਿਖਿਆ ਸੀ।
2024 ਮਾਈਨਸ 1947।
ਪਹਿਲੀ ਵਾਰ ਦੇਖਿਆ 20 ਰੁਪਏ ਦਾ ਸਿੱਕਾ।
77।
ਹਾਂ, ਤੇ ਫਿਰ 78 ਵੀ ਹੋਣੀ ਨਾ।
75ਵੀਂ ਸਾਲਗਿਰਾ ਤੇ ਬਣਿਆ, ਕਹਿੰਦੇ ਅੱਜ ਆਜ਼ਾਦੀ ਦਿਵਸ ਆ, 15 ਅਗਸਤ ਆ।
77 ਦੇ ਹੋ ਗਏ ਨਾ, 78ਵਾਂ ਲੱਗਣਾ ਵਾ। 77 ਦੀ ਹੋ ਗਈ।
ਫਿਰ ਪੂਰੀ 78 ਵੀ ਗਿਣੀ।
ਆ 20 ਅਗਸਤ 20 ਰੁਪਏ ਦਾ ਸਿੱਕਾ ਦੇਖ ਲਓ ਯਾਰ, ਮੈਂ ਤਾਂ ਪਹਿਲੀ ਵਾਰੀ
ਇਹ 77 ਵੀ ਗਿਣੀ ਜਾਊਗੀ।
ਨਹੀਂ, 77 ਤਾਂ ਹੋ ਗਏ ਪੂਰੇ।
ਦੇਖਿਆ, ਜਿਹਨੇ ਨਹੀਂ ਦੇਖਿਆ ਦੇਖ ਲਓ। ਕਸੌਲੀ ਰਹਿ ਗਿਆ 60 ਕਿਲੋਮੀਟਰ। ਰਾਹ ਇੱਥੋਂ ਹੀ ਬਹੁਤ ਸੋਹਣੇ ਹੋਣ ਲੱਗ ਗਏ। ਦੇਖੋ ਰਾਹ ਕਿੰਨਾ ਸੋਹਣਾ, ਦੇਖੋ ਹਰਿਆਲੀ ਪੂਰੀ ਆ।
ਆਲੇ ਦੁਆਲੇ ਹਵਾਵਾਂ ਚੱਲ ਰਹੀਆਂ ਨੇ ਠੰਡੀਆਂ। ਅੱਜ ਮੌਸਮ ਵੈਸੇ ਵੀ ਆਪਣੇ ਪੰਜਾਬ 'ਚ ਵੀ ਸੋਹਣਾ ਹੋਇਆ ਹੋਇਆ।
ਮੌਸਮ ਬਹੁਤ ਘੈਂਟ ਆ ਬਾਈ ਅੱਜ। ਕਿਣਮਿਣ ਕਿਣਮਿਣ।
ਕਿਣਮਿਣ ਕਿਣਮਿਣ ਇੱਥੇ ਵੀ ਹੋ ਰਹੀ ਆ ਹੌਲੀ ਹੌਲੀ।
ਛੋਟੇ ਹੁੰਦੇ ਇੱਕ ਸੈਂਟੈਂਸ ਸਾਡਾ ਰਟਿਆ ਹੁੰਦਾ ਸੀ, it's ਡਰਿਜ਼ਲਿੰਗ, ਬੂੰਦਾਬਾਂਦੀ ਹੋ ਰਹੀ ਹੈ।
ਡਰਿਜ਼ਲਿੰਗ, ਹਾਂ ਡਰਿਜ਼ਲਿੰਗ ਅਸਲੀ ਉਦੋਂ ਦੇਖਿਆ ਜਦੋਂ ਪਹਾੜਾਂ 'ਚ ਗਏ ਸੀ ਮੈਕਲੋਡਗੰਜ ਪਹਿਲੀ ਵਾਰ।
ਹਾਂ, ਮੈਕਲੋਡਗੰਜ ਕੀ ਕਸੌਲੀ।
ਮੈਕਲੋਡਗੰਜ ਆ ਕੇ ਜੀ ਡਰਿਜ਼ਲਿੰਗ ਹੋਣ ਲੱਗੀ ਸੀ।
ਹਾਂ,
ਸਾਡੀ ਗੱਡੀ ਦਾ ਪ੍ਰਦੂਸ਼ਣ ਹੋਣਾ ਰਹਿੰਦਾ ਸੀ, ਇੱਥੋਂ ਰੋਕ ਕੇ ਅਸੀਂ ਪ੍ਰਦੂਸ਼ਣ ਕਰਾਉਣ ਲੱਗੇ ਆ। ਇਹ ਪੈਟਰੋਲ ਪੰਪ ਆ, ਪਹਿਲਾਂ ਦੋ ਤਿੰਨ ਪੈਟਰੋਲ ਪੰਪਾਂ ਤੇ ਪੁੱਛਿਆ, ਉੱਥੇ ਹੈ ਨਹੀਂ ਸੀਗਾ। ਹੁਣ ਇੱਥੋਂ ਕਰਵਾ ਕੇ ਪ੍ਰਦੂਸ਼ਣ ਕਰਾ ਕੇ ਫੇਰ ਚੱਲਾਂਗੇ ਅੱਗੇ ਨੂੰ। ਇੱਧਰ ਸਾਡੇ ਨਾਲ ਖੱਬੇ ਪਾਸੇ ਵਿਊ ਬਹੁਤ ਸੋਹਣਾ ਬਣ ਰਿਹਾ ਹੈ। ਦੇਖੋ ਦੂਰ ਪਹਾੜਾਂ ਦੇ ਵਿੱਚ ਬੱਦਲ, ਤੇ ਪਹਾੜਾਂ ਦੇ ਵਿੱਚ ਬੱਦਲ ਤੁਰੇ ਆ ਰਹੇ ਨੇ ਹੌਲੀ ਹੌਲੀ। ਕਿਤੇ ਕਿਤੇ ਸੰਘਣੇ ਨੇ, ਕਿਤੇ ਕਿਤੇ ਘੱਟ ਨੇ। ਹਰਿਆਲੀ ਬਹੁਤ ਜ਼ੋਰਾਂ ਤੇ ਇਸ ਟਾਈਮ ਪਹਾੜਾਂ 'ਚ। ਰਾਹ ਦੇ ਵਿੱਚ ਬਹੁਤ ਸੋਹਣੀ ਲੋਕੇਸ਼ਨ ਆਈ, ਇੱਥੇ ਖੜ੍ਹ ਕੇ ਅਸੀਂ ਦੇਖ ਰਹੇ ਹਾਂ ਸਾਹਮਣੇ। ਥੋੜ੍ਹਾ ਜਿਹਾ ਨਾਲੇ ਰੈਸਟ ਹੋ ਜੂਗੀ 5 ਮਿੰਟ ਦੀ, ਤੇ ਨਾਲੇ ਖੜ੍ਹ ਕੇ ਮੌਸਮ ਦਾ ਆਨੰਦ ਲੈ ਰਹੇ ਹਾਂ। ਸਾਹਮਣੇ ਪਹਾੜ ਨੇ, ਦੇਖੋ ਕਿੰਨੇ ਸੋਹਣੇ ਲੱਗਦੇ। ਇੱਥੇ ਹਰਾ ਮੈਦਾਨ ਆ, ਇੱਟਾਂ ਵਾਲੇ ਭੱਠੇ ਨੇ ਇੱਧਰ, ਦੋ ਤਿੰਨ ਭੱਠੇ ਇਕੱਠੇ ਬਣੇ ਹੋਏ ਆ। ਤੇ ਸਾਹਮਣੇ ਦੇਖੋ ਬੱਦਲ ਪਹਾੜਾਂ ਦੇ ਵਿੱਚ ਫਸੇ ਪਏ ਨੇ। ਮੌਸਮ ਬਹੁਤ ਸੋਹਣਾ ਇਸ ਟਾਈਮ ਇੱਥੇ, ਤੇ ਇੱਥੇ ਖੜ੍ਹ ਕੇ ਦੋ ਚਾਰ ਫੋਟੋਆਂ ਵੀ ਕਰਾਵਾਂਗੇ। ਆਪਣੇ ਮੁੰਡੇ ਹਮੇਸ਼ਾ ਦੀ ਤਰ੍ਹਾਂ ਫੋਟੋਆਂ ਦੇ ਜ਼ੋਰ ਪੂਰਾ, ਇੰਜੋਏ ਪੂਰਾ ਚੱਲ ਰਿਹਾ। ਦੇਖੋ
ਪਤਾ ਨਹੀਂ ਕਿਹੋ ਜਿਹੀ, ਪਰ ਤੂੰ ਮੇਰੀ ਨਹੀਂ ਯਾਰ ਭਾਂਡਾ
ਪਿਆਜ਼ ਟਮਾਟਰ ਲੈਣ ਲੱਗੇ ਇੱਥੋਂ, ਕੁਛ ਬਣਾਵਾਂਗੇ। ਸਿਲੰਡਰ ਸਾਡਾ ਨਾਲ ਆ, ਪਤੀਲਾ ਵੀ ਉਹੀ ਪੁਰਾਣਾ। ਤੇ ਸ਼ਾਮ ਨੂੰ ਦੇਖਾਂਗੇ ਕੁਛ ਆਪ ਹੀ ਬਣਾ ਬਣੂ ਕੇ ਖਾਵਾਂਗੇ। ਅਸੀਂ ਕਾਲਕੇ ਦੇ ਬਾਜ਼ਾਰ ਦੇ ਵਿੱਚ ਪਹੁੰਚ ਚੁੱਕੇ ਹਾਂ। ਕਾਫੀ ਦੇਰ ਤੋਂ ਅਸੀਂ ਭਾਂਡਿਆਂ ਵਾਲੀ ਦੁਕਾਨ ਦੀ ਤਲਾਸ਼ ਕਰ ਰਹੇ ਹਾਂ, ਪਰ ਮਿਲ ਨਹੀਂ ਰਹੀ ਹਲੇ ਤੱਕ। ਪਿੱਛੋਂ ਵੀ ਦੇਖੀਆਂ, ਕਾਫੀ ਬਾਜ਼ਾਰ ਨਿਕਲ ਕੇ ਆਏ ਹਾਂ, ਤੇ ਕਾਲਕੇ ਦਾ ਬਾਜ਼ਾਰ ਤੱਕ ਦੇਖਣ ਨੂੰ ਕਾਫੀ ਵੱਡਾ ਲੱਗਦਾ।
ਅਸੀਂ ਲੈਣਾ ਫਰਾਈ ਪੈਨ।
ਫਰਾਈ ਪੈਨ ਲੈਣਾ ਅਸੀਂ, ਮੈਗੀ ਸ਼ੈਗੀ ਬਣਾਵਾਂਗੇ।
ਲੱਗਦਾ
ਤੇ ਹੁਣ ਭਾਂਡੇ ਵਾਲੀ ਦੁਕਾਨ ਦੀ ਤਲਾਸ਼ ਕਾਫੀ
ਕਾਲ ਕਿਉਂ
ਜਾਰੀ ਹੈ।
ਟਾਈਮ ਤੋਂ ਜਾਰੀ ਹੈ, ਮੈਨੂੰ ਲੱਗਦਾ ਹੁਣ ਖਤਮ ਹੋਣ ਵਾਲੀ ਹੋਈ ਹੈ। ਤੇ ਭਾਂਡੇ ਵਾਲੀ ਦੁਕਾਨ ਮੈਨੂੰ ਲੱਗਦਾ
ਭਾਂਡੇ ਭਾਂਡੇ ਵਿਕ ਗਏ ਲੱਗਦਾ ਸਾਰੇ।
ਮਾਰਕੀਟ ਖਤਮ ਹੋਣ ਵਾਲੀ ਹੈ।
ਕਾਲ ਕਿਉਂ
ਮਾਰਕੀਟ ਖਤਮ ਹੋਣ ਵਾਲੀ ਹੈ, ਭਾਂਡੇ ਵਿਕ ਗਏ।
ਭਾਂਡੇ ਦੀ ਤਲਾਸ਼ ਨਹੀਂ ਅਜੇ ਖਤਮ।
ਕਾਲ ਕਿਉਂ ਭਾਂਡੇ ਵਿਕ ਗਏ ਲੱਗਦਾ।
ਰੁਕੋ ਯਾਰ, ਕਿਸੇ ਤੋਂ ਪੁੱਛ ਕੇ ਆਨਾ ਮੈਂ।
ਹਾਂ ਤੂੰ ਪੁੱਛ ਤੇ ਦੁਕਾਨ ਆਪਾਂ ਨੂੰ ਨੇੜੇ ਤੇੜੇ ਰੈਫਰੈਂਸ ਮਿਲ ਜਾ ਸਕਦੀ ਆਪਾਂ ਨੂੰ।
ਉਹ
ਰਾਜ ਦੀ ਦੁਕਾਨ ਹੈਗੀ ਸਾਰੀ।
ਉਹ ਉਹਦੀ ਬਾਲਟੀਆਂ ਪਈਆਂ ਡਸਟਬਿਨ 'ਚ।
ਪਲਾਸਟਿਕ ਉਹ ਤਾਂ ਯਾਰ, ਚਲ ਉਹਨੂੰ ਹੋ ਸਕਦਾ ਸ਼ਾਇਦ ਉਹਦੇ ਕੋਲ ਕੁਛ ਨਾ ਕੁਛ।
ਭਾਂਡੇ ਵਾਲੀਆਂ ਦੁਕਾਨਾਂ ਇਕੱਠੀਆਂ ਦੋ ਮਿਲ ਗਈਆਂ, ਇੱਕ ਇੱਧਰ ਆ ਸਾਹਮਣੇ ਤੇ ਇੱਕ ਹੁਣ ਇੱਧਰ ਆ। ਸਾਡਾ ਗਗਨ ਉੱਧਰ ਵੜ ਗਿਆ ਸੀ ਪਹਿਲਾਂ, ਉੱਧਰ ਚੱਲਦੇ ਹਾਂ। ਪਹਿਲਾਂ ਇੱਕ ਨਹੀਂ ਸੀ ਮਿਲਦੀ, ਹੁਣ ਦੋ ਮਿਲ ਗਈਆਂ ਦੁਕਾਨਾਂ।
ਕਾਲ ਕੇ ਯਾਰ ਜਾਮ ਬਹੁਤ ਲੱਗਿਆ ਹੋਇਆ।
ਆਹੀ ਹੈ ਬਸ।
ਇੱਕ ਗੱਡੀਆਂ ਵੀ ਲੋਕ ਐਂ ਰਾਹ 'ਚ ਖੜਾ ਜਾਂਦੇ ਆ, ਫਿਰ ਲੰਘ ਨਹੀਂ ਹੁੰਦਾ।
ਇਹਦੇ ਕਰਕੇ ਜਾਮ ਲੱਗਿਆ ਯਾਰ, ਗੱਡੀ ਕਰਕੇ।
ਹਾਂ, ਗੱਡੀ ਕਰਕੇ ਜਾਮ ਲੱਗਿਆ, ਇੱਧਰ ਖੜੀ ਹੈ ਜਿਹੜੀ।
ਡੀਐਲ ਦੀ ਗੱਡੀ ਹੈ, ਦਿੱਲੀ ਵਾਲੇ ਮਹਾਨ ਨੇ। ਸਾਨੂੰ ਨਹੀਂ ਹੈਗਾ ਉੱਪਰ ਦੀ
ਹਿਮਾਚਲ ਪ੍ਰਦੇਸ਼ ਦੇ ਵਿੱਚ ਆਪਣੀ ਐਂਟਰੀ ਹੋ ਚੁੱਕੀ ਹੈ। 60 ਰੁਪਏ ਲਏ ਨੇ ਇਹਨਾਂ ਨੇ ਐਂਟਰੀ ਦੇ। ਤੇ ਇੱਥੇ ਹੁਣ ਵਧੀਆ ਜੀ ਜਗ੍ਹਾ ਦੇਖ ਕੇ, ਵੈਸੇ ਜਗ੍ਹਾ ਤਾਂ ਸਾਰੀ ਵਧੀਆ ਜਗ੍ਹਾ ਦੇਖ ਕੇ ਹੁਣ ਅਸੀਂ ਮੈਗੀ ਬਣਾਵਾਂਗੇ। ਭਾਂਡੇ ਅਸੀਂ ਲੈ ਲਏ ਬਸ, ਹੁਣ ਬਾਕੀ ਹੁਣ ਇਸ ਤੋਂ ਬਾਅਦ ਨਜ਼ਾਰੇ ਸਟਾਰਟ।
ਸਿਰੇ ਹੀ ਕਰ।
ਬਰਸਾਤਾਂ ਦੇ ਵਿੱਚ ਹਰਿਆਲੀ ਬਹੁਤ ਜ਼ਿਆਦਾ ਹੋ ਜਾਂਦੀ ਹੈ, ਪਹਾੜਾਂ ਤੇ ਵੀ, ਆਪਣੇ ਉੱਧਰ ਵੀ, ਸਾਰੇ ਕਿਤੇ ਹੋ ਜਾਂਦੀ ਹੈ। ਪਰ ਆਹ ਤਾਂ ਜੋਬਨ ਤੇ ਹੀ ਆ ਹਰਿਆਲੀ ਇਸ ਟਾਈਮ। ਪੂਰੇ ਹਰੇ ਭਰੇ ਦਰਖਤ, ਪਹਾੜ, ਬਨਸਪਤੀ ਪੂਰੀ ਹਰੀ ਭਰੀ ਹੋਈ ਪਈ ਹੈ। ਕੋਈ ਵੀ ਪੱਤਾ ਇੱਕ ਵੀ ਸੁੱਕਾ ਨਹੀਂ ਹੈਗਾ ਇਸ ਟਾਈਮ। ਦੇਖੋ, ਰਾਹ ਵੀ ਬਹੁਤ ਸੋਹਣੇ ਨੇ। ਸਾਡਾ ਸ਼ੀਸ਼ਾ ਮੀਂਹ ਕਰਕੇ ਥੋੜਾ ਜਿਹਾ ਗੰਦਾ ਹੋ ਗਿਆ, ਕੋਈ ਗੱਲ ਨਹੀਂ, ਅਸੀਂ ਕਰਦੇ ਹਾਂ ਸਾਫ਼ ਉਤਰ ਕੇ ਨਾ, ਫਿਰ ਹੋਰ ਵੀ ਸੋਹਣੇ ਸੋਹਣੇ ਪਹਾੜ ਦੇਖਣਗੇ।
ਹਾਂ,
ਸੜਕ ਠੀਕ ਆ, ਸਿੰਗਲ ਆ, ਵਧੀਆ, ਮਤਲਬ ਜਿਵੇਂ ਦੀ ਚਾਹੀਦੀ ਆ ਉਵੇਂ ਦੀ ਹੈਗੀ ਆ।
ਵਧੀਆ ਪਰ ਚੱਲ ਰਹੀ ਆ ਗੱਡੀ ਘੈਂਟ।
ਹਾਂ, ਪਹਾੜਾਂ ਦੇ ਵਿੱਚ ਇਸ ਦੀ ਸੜਕ ਦੇ ਵਿੱਚ ਗੱਡੀ ਚਲਾਉਣ ਦਾ ਵੀ ਇੱਕ ਅਲੱਗ ਹੀ ਸਵਾਦ ਆ।
ਹਾਂ, ਸਵਾਦ ਹੈ ਵੀ ਸਿੰਘ ਹੈ।
ਦੇਖੋ, ਇੱਥੇ ਅਸੀਂ ਰੁਕ ਕੇ ਮੈਗੀ ਬਣਾਉਣ ਲੱਗੇ ਹਾਂ ਇਸ ਟਾਈਮ। ਇਧਰੋਂ ਵਿਊ ਦਿਖਾਈਏ ਤੁਹਾਨੂੰ ਪਹਾੜਾਂ ਦਾ, ਬੜਾ ਹੀ ਸੋਹਣਾ। ਦੇਖੋ ਪਹਾੜ ਕਿੰਨੇ ਸੋਹਣੇ ਲੱਗਦੇ ਆ ਹਰੇ ਭਰੇ ਇਧਰੋਂ। ਤੇ ਉਹ ਖੜਾਤੀ ਅਸੀਂ ਗੱਡੀ ਇੱਥੇ, ਇੱਕ ਥੱਲੇ ਨੂੰ ਰਾਹ ਵੀ ਜਾ ਰਿਹਾ।
ਇੱਥੇ ਚਲਾ ਲਈਏ ਯਾਰ। ਹਾਂ, ਇੱਥੇ ਇੱਥੇ ਹਨਾ ਲਾਈਏ ਸਮਾਨ ਫਿਰ ਆ।
ਆ ਬਸ ਸਿਲੰਡਰ ਤੇ ਹੀ ਰੱਖਣਾ ਬਸ।
ਚੱਕੋ, ਆ ਜਾਓ ਫਿਰ।
ਚਲੋ ਸਮਾਨ ਲਿਆਓ।
ਆਪਾਂ ਨੂੰ ਵੈਸੇ ਹੋਰ ਜਗ੍ਹਾ ਦੇਖਣੀ ਚਾਹੀਦੀ ਕਿ ਨਹੀਂ?
ਟਾਮੀ ਟੱਲੀ ਗੱਡੀ ਕੋਈ ਜਾ ਵੀ ਰਹੀ ਆ।
ਠੀਕ ਹੈ।
ਰਾਹ 'ਚ ਜਾਂਦੇ ਜਾਂਦੇ ਇਹੋ ਜਿਹਾ ਪਾਣੀ ਚੱਲਦਾ ਮਿਲਿਆ, ਪਾਣੀ ਵਗ ਰਿਹਾ ਥੱਲੇ ਦੀ। ਇੱਥੋਂ ਪੁਲ ਆ, ਪੁਲ ਕ੍ਰਾਸ ਕਰਕੇ ਇੱਧਰ ਆ ਮੌਸਮ ਦੇਖੋ ਕਿੰਨਾ ਸੋਹਣਾ। ਤੇ ਇੱਥੇ ਅਸੀਂ ਗੱਡੀ ਖੜਾਤੀ ਆ। ਪਿੱਛੇ ਅਸੀਂ ਰੁਕੇ ਸੀਗੇ, ਉੱਥੇ ਸਾਡਾ ਮਾਹੌਲ ਠੀਕ ਨਹੀਂ ਬਣਿਆ, ਹਾਂ ਸਾਨੂੰ ਲੋਟ ਨਹੀਂ ਲੱਗੀ। ਇੱਥੇ ਹੁਣ ਪਾਣੀ ਵਧੀਆ ਵਗ ਰਿਹਾ, ਇੱਥੇ ਖੜ ਕੇ ਦੇਖਦੇ ਹੁਣ ਅਸੀਂ। ਇੱਥੇ ਰੱਖ ਕੇ ਫਿਰ ਬਣਾ ਕੇ ਫਿਰ ਗਾਵਾਂ ਚੱਲਾਂਗੇ। ਮੈਗੀ 'ਚ ਪਿਆਜ਼ ਪਾਉਣ ਵਾਸਤੇ ਮੁੰਡਾ ਲੱਗ ਗਿਆ ਕੰਮ ਬਈ। ਦੇਖੋ ਪਿਆਜ਼ ਚੀਰ ਰਿਹਾ,
ਪਿਆਜ਼ ਕੱਟਣੇ ਆ ਵੀਰੇ, ਪਿਆਜ਼ ਹਲ ਤਾਂ ਬਹੁਤ ਕੱਟਣਾ।
ਕੱਟਤਾ ਪਿਆਜ਼ ਮੁੰਡੇ ਨੇ। ਆ ਲੈ। ਤੇ ਦੋ ਮੁੰਡੇ ਉਧਰ ਪਾਣੀ ਕੋਲੇ ਭਾਂਡੇ ਧੋਣ ਗਏ ਨੇ, ਜਿਹੜੇ ਆਪਾਂ ਨਵੇਂ ਲਏ ਨੇ ਨਾ ਭਾਂਡੇ, ਉਹ ਪਾਣੀ ਪੂਣੀ ਕੱਢਣ ਗਏ ਨੇ, ਨਾਲੇ ਸਬਜ਼ੀਆਂ ਸੁਬਜ਼ੀਆਂ ਧੋ ਲੈਣਗੇ। ਉਹ ਬੈਠੇ ਨੇ। ਐਨੀ ਸੋਹਣੀ ਲੋਕੇਸ਼ਨ ਤੇ ਰੁਕ ਕੇ ਅਸੀਂ ਮੈਗੀ ਬਣਾਉਣ ਲੱਗੇ ਆ ਬਈ। ਮੈਗੀ ਘਰੋਂ ਲੈ ਕੇ ਆਇਆ ਸੀ ਚਰਨਜੀਤ, ਪਿਆਜ਼ ਵਗੈਰਾ, ਟਮਾਟਰ ਤੇ ਮਿਰਚ ਕੱਟਤੇ। ਤੇ ਆਹ ਮੁੰਡਾ ਲੱਗਿਆ ਹੋਇਆ ਵੀਡੀਓਗ੍ਰਾਫੀ ਕਰਨ। ਲੈ ਪਾਣੀ ਅਸੀਂ ਲੈ ਕੇ ਆਏ ਹੋਏ ਆ, ਰਾਹ ਚੋਂ ਭਰ ਲਿਆ ਸੀਗਾ। ਤੇ ਸਿਲੰਡਰ ਸਾਡੇ ਕੋਲ ਆ, ਇਹ ਅਸੀਂ ਨਵਾਂ ਲਿਆ। ਹੁਣ ਕੜਾਹੀ ਲਈ ਆ ਤੇ ਇੱਕ ਤਵਾ ਜਿਹਾ ਲਿਆ, ਫਰਾਈ ਪੈਨ ਟਾਈਪ, ਤੇ ਸਿਲੰਡਰ ਆ, ਖੁਰਚਣੇ ਖਰਚਣੇ ਜੋ ਵੀ ਹੈਗਾ ਅਸੀਂ ਲੈ ਲਿਆ ਸਾਰਾ ਸਮਾਨ। ਹੁਣ ਸਾਨੂੰ ਘੁੰਮਣ ਦੀ ਕੋਈ ਪਰੇਸ਼ਾਨੀ ਨਹੀਂ ਹੈ।
ਸਬਜ਼ੀਆਂ ਹੁੰਦੀਆਂ ਨੇ
ਤੇ ਹੋਰ ਪਾ ਦੋ।
ਰੈਸਪੀ ਸਾਡੀ ਆਪਣੀ ਹੈ ਬਾਈ, ਸਾਨੂੰ ਨਹੀਂ ਪਤਾ ਕੀ ਪਹਿਲਾਂ ਪੈਂਦਾ ਕੀ ਬਾਅਦ ਚ ਪੈਂਦਾ, ਅਸੀਂ ਆਪਣੀ ਤੱਕ ਜੇ ਨਾਲ ਹੀ ਪਾਈ ਜਾਂਦੇ ਆ।
ਬਸ ਬਣੂਗਾ।
ਹੁਣ ਪਿਆਜ਼ ਪਾਤੇ, ਮਿਰਚਾਂ ਪਾਤੀਆਂ, ਟਮਾਟਰ ਪਾਤੇ, ਪਹਿਲਾਂ ਮਸਾਲਾ ਪਾਣੀ 'ਚ ਪਾ ਕੇ ਇਹ ਹੱਥ 'ਚ ਫੜੀ ਬਾਟਾ ਗਗਨ ਮੈਗੀ ਇਹ ਵੀ ਪਾ ਹੀ ਦੇਣੀ ਹੁਣ ਅਸੀਂ ਬਸ।
ਹਾਂ,
ਦੇਖੀ ਆ, ਮਰੂੰਡਾ ਜ਼ਿਆਦਾ ਮੈਗੀ ਘੱਟ, ਤੇ ਰਾਸ਼ੀ ਇੱਕੋ ਹੀ ਆ ਦੋਨਾਂ ਦੀ।
ਮੈਗੀ ਘੱਟ ਮਰੁੰਡਾ ਜ਼ਿਆਦਾ ਲੱਗਦਾ।
ਮੈਗੀ ਸਾਡੀ ਬਣ ਕੇ ਰੈਡੀ ਹੋ ਚੁੱਕੀ ਆ ਤੇ ਅਸੀਂ ਵੀ ਖਾਣ ਨੂੰ ਹੁਣ ਤਿਆਰ ਖੜੇ ਆ ਬਸ।
ਚਮਚ ਵੀਰੇ ਢਿੱਲੋਂ ਤੇ ਕੋਈ ਹੈਗਾ ਹੀ ਹੈ ਨਾ।
ਬਸ ਪਲੇਟਾਂ 'ਚ ਪਾ ਲਓ। ਮੁੰਡੇ ਪੂਰੇ ਖੁਸ਼ ਨੇ ਵੀ ਆਪਦੇ ਹੱਥਾਂ ਨਾਲ ਮੈਗੀ ਬਣਾ ਕੇ ਹੁਣ ਖਾ ਕੇ ਪਤਾ ਲੱਗੂ ਵੀ ਕਿਹੋ ਜਿਹੀ ਬਣੀ ਹੈ।
ਘੈਂਟ ਆ ਯਾਰ,
ਜਿਹੋ ਜਿਹੀ ਵੀ ਬਣੀ ਆ, ਆਪਣੇ ਹੱਥਾਂ ਨਾਲ
ਵਧੀਆ ਬਣੀ ਹੈ ਯਾਰ।
ਵਾਹ ਜੇ ਨਾ ਬਹੁਤ ਘੈਂਟ ਆ ਵੀਰੇ ਯਾਰ।
ਬਣਾਈ ਹੋਈ ਚੀਜ਼ ਵਧੀਆ ਹੁੰਦੀ ਹੈ ਭਾਈ, ਅਸੀਂ ਤਾਂ ਨਿੰਦਦੇ ਨਹੀਂ, ਤੁਸੀਂ ਵੀ ਨਹੀਂ ਨਿੰਦਣਾ ਬਈ। ਪਹਾੜਾਂ ਦੇ ਵਿੱਚ ਜਦੋਂ ਆਪਾਂ ਆਉਂਦੇ ਆ, ਥਾਂ ਥਾਂ ਤੇ ਪਲਾਸਟਿਕ ਦਾ ਕਾਗਜ਼ ਨਹੀਂ ਸਿੱਟਣਾ ਚਾਹੀਦਾ। ਅਸੀਂ ਇੱਕ ਡਸਟਬਿਨ ਲਾਇਆ ਹੋਇਆ, ਡਸਟਬਿਨ ਇੱਕ ਤਰ੍ਹਾਂ ਦਾ ਲਿਫਾਫਾ, ਜੋ ਵੀ ਅਸੀਂ ਖਾ ਰਹੇ ਹਾਂ ਪਲੇਟਾਂ ਵਗੈਰਾ ਜੋ ਕਾਗਜ਼ ਸਾਡੇ ਬਚਦੇ ਅਸੀਂ ਇਹ 'ਚ ਸਿੱਟ ਦਿੰਦੇ ਹਾਂ। ਬਾਅਦ 'ਚ ਕੋਈ ਵੱਡਾ ਡਸਟਬਿਨ ਦੇਖ ਕੇ ਉਹਦੇ ਵਿੱਚ ਸਿੱਟ ਦਾਂਗੇ। ਮੌਸਮ ਬਹੁਤ ਸੋਹਣਾ, ਥੋੜ੍ਹੀ ਥੋੜ੍ਹੀ ਕਿਣਮਿਣ ਕਿਣਮਿਣ ਹੋਣ ਲੱਗੀ ਹੋਈ ਹੈ ਇਸ ਟਾਈਮ। ਕਾਲੀ ਘਟਾ ਛਾਈ ਹੋਈ ਹੈ ਉੱਪਰ, ਦੇਖੋ ਕਿੰਨਾ ਸੋਹਣਾ ਮਾਹੌਲ ਬਣਦਾ। ਜਿਹੜੇ ਭਾਂਡੇ 'ਚ ਮੈਗੀ ਖਾਧੀ ਸੀ ਤੇ ਉਹ ਕੜਾਹੀ ਗਗਨ ਧੋਣ ਗਿਆ ਹੋਇਆ, ਉਹ ਦੇਖੋ ਚਮਕਾਤੀ ਮੁੰਡੇ ਨੇ ਮਿੱਟੀ ਨਾਲ ਮਾਂਜ ਕੇ। ਉਹ ਧੋ ਰਿਹਾ ਮੁੰਡਾ ਬੈਠਾ ਦੇਖੋ।
ਇਸ ਟਾਈਮ ਹੈਗਾ
ਇਸ ਟਾਈਮ ਅਸੀਂ ਇਹੋ ਜਿਹੀ ਲੋਕੇਸ਼ਨ ਤੇ ਪਹੁੰਚ ਚੁੱਕੇ ਹਾਂ ਜਿੱਥੇ ਬੱਦਲ ਵਿੱਚ ਦੀ ਨਿਕਲ ਨਿਕਲ ਜਾ ਰਹੇ ਨੇ।
ਹਾਂ
ਹਲੇ 12 ਕਿਲੋਮੀਟਰ ਤੋਂ ਕਸੌਲੀ ਅਜੇ ਹੋਰ ਰਹਿੰਦਾ। ਰਸਤੇ 'ਚ ਅਸੀਂ ਰੁਕਣ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਏ, ਕੋਈ ਗੱਲ ਨਹੀਂ, ਲੇਟ ਹੋਣਾ ਵੀ ਬਣਦਾ ਜਦੋਂ ਇੰਨਾ ਸੋਹਣਾ ਮਾਹੌਲ ਬਣਿਆ ਹੋਵੇ।
ਹਾਂ
ਪਹੁੰਚ ਕੇ ਵੀ ਆਪਾਂ ਉੱਥੇ ਕੁਛ ਐਡਾ ਖਾਸ ਕਰਨਾ ਨਹੀਂ, ਰਸਤਿਆਂ ਦਾ ਹੀ ਸਵਾਦ ਹੁੰਦਾ।
ਹਾਂ, ਰਾਸਤਾ ਸਵਾਦ
ਤੇ ਰਸਤਿਆਂ ਦਾ ਸਵਾਦ ਇੰਨਾ ਕੁ ਜ਼ਿਆਦਾ ਆ ਰਿਹਾ ਅਸੀਂ ਦੱਸ ਨਹੀਂ ਸਕਦੇ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ ਮਾਹੌਲ ਕਿੰਨਾ ਸੋਹਣਾ ਬਣਿਆ ਹੋਇਆ।
ਬਸ ਬਸ।
ਪਹਾੜਾਂ ਉੱਤੇ ਬੱਦਲ ਐਂ ਤੁਰੇ ਫਿਰਦੇ ਨੇ ਜਿਵੇਂ ਘੰਟਾ ਘਰ ਦੇ ਵਿੱਚ ਲੋਕ ਐਤਵਾਰ ਨੂੰ ਤੁਰੇ ਫਿਰਦੇ ਨੇ।
ਹਾਂ ਹਾਂ, ਪਹਾੜਾਂ ਦੇ ਨਾਲ ਬੱਦਲ ਚਾਹੀਦੇ ਸੀਗੇ, ਉਹ ਮਿਲ ਗਏ।
ਆਹ ਦੇਖੋ ਮੂਹਰੇ ਮੂਹਰੇ ਦੇਖੋ ਕਿੰਨਾ ਸੋਹਣਾ ਮਾਹੌਲ ਆ, ਦੇਖੋ ਕਿਆ ਬਾਤ ਹੈ ਨਾ।
ਆਹ ਆ ਲੈ, ਗੱਡੀ 'ਚ ਹੀ ਬੱਦਲ ਫਿਰਦੇ ਨੇ ਹੁਣ ਤਾਂ।
ਐਦੂ ਸੋਹਣਾ ਮਾਹੌਲ ਕਦੇ ਕਦੇ ਮੈਕਲੋਡਗੰਜ ਅਸੀਂ ਦੇਖਦੇ ਹੁੰਨੇ ਆ,
ਗੱਡੀ 'ਚ ਬੱਦਲ ਨੇ ਇਹ ਗੱਲ ਸਹੀ ਆ।
ਹਾਂ,
ਇੱਥੇ ਵੀ ਬਹੁਤ ਸੋਹਣਾ ਮਾਹੌਲ ਬਣ ਗਿਆ। ਕਸੌਲੀ ਹਜੇ ਹੋਰ ਵੀ ਉੱਪਰ ਉੱਪਰ ਉਮੀਦ ਆ ਕਿ ਇਸ ਤੋਂ ਵੀ ਜ਼ਿਆਦਾ ਹੋਰ ਵੀ ਵਧੀਆ ਬਣੂਗਾ ਮਾਹੌਲ, ਪਰ ਇਹ ਤਾਂ ਬਹੁਤ ਐਂਡ ਹੋ ਚੁੱਕਿਆ।
ਬਹੁਤ
ਇੱਥੇ ਮੌਸਮ ਇੰਨਾ ਕੁ ਵਧੀਆ ਬਣ ਚੁੱਕਿਆ, ਦੇਖੋ ਬੱਦਲ ਤੁਰੇ ਜਾ ਰਹੇ ਨੇ ਹੌਲੀ ਹੌਲੀ। ਜੇ ਆਪਾਂ ਧਿਆਨ ਨਾਲ ਦੇਖੀਏ ਉਹ ਸਾਹਮਣੇ ਬਿਲਡਿੰਗ ਨੂੰ ਬੱਦਲ ਕ੍ਰੋਸ ਕਰ ਰਿਹਾ ਥੋੜ੍ਹੀ ਥੋੜ੍ਹੀ, ਤੇ ਉਹ ਦੂਰ ਥੱਲੇ ਇੱਕ ਸੜਕ ਆ, ਉੱਥੇ ਗੱਡੀਆਂ ਜਾ ਰਹੀਆਂ ਨੇ। ਤੇ ਉੱਪਰ ਦੇਖੀਏ ਨਿਗਾਹ ਮਾਰੀਏ ਕਾਲੀ ਘਟਾ ਬੱਦਲ। ਇਹ ਹੁੰਦੀ ਹੁੰਦੀ ਆ ਯਾਰ, ਇਹ ਹੁੰਦੀ ਹੁੰਦੀ ਆ ਆਵਾਜ਼, ਹਾਂ
ਇਹ ਮੋਟਰਸਾਈਕਲ ਜਾਂਦੀ ਹੁੰਦੀ ਨਾ।
ਅੱਛਾ, ਇਹ ਚ ਫੰਕਸ਼ਨ ਹੁੰਦਾ ਕੋਈ?
ਸਲਾਂਸਰ ਦੇ ਵਿੱਚ ਆਉਂਦੀ ਹੁੰਦੀ ਹੈ। ਆਹ ਦੇਖ ਕਿੰਨਾ ਸੋਹਣਾ ਮੌਸਮ, ਹਰਿਆਲੀ ਜੋਬਨ ਭਰ। ਤੇ ਅਸੀਂ ਪਿੱਛੇ ਮੈਗੀ ਬਣਾ ਚੁੱਕੇ ਹਾਂ ਤੇ ਹੁਣ ਅਸੀਂ ਦੁਬਾਰਾ ਤਾਂ ਮੈਗੀ ਬਣਾਉਣੀ ਨਹੀਂ, ਸਾਡੇ ਕੋਲ ਚੀਜ਼ ਹੋਰ ਵੀ ਹੈ ਨਹੀਂ ਬਣਾਉਣ ਨੂੰ। ਮਨ ਸੀਗਾ ਵੀ ਇੱਥੇ ਚਾਹ ਬਣਾਉਂਦੇ, ਪਰ ਚਾਹ ਵਾਲਾ ਸਾਡੇ ਕੋਲ ਸਮਾਨ ਹੈ ਨਹੀਂ। ਕੋਈ ਨਹੀਂ, ਗਾਹਾਂ ਜਾ ਕੇ ਅਰੇਂਜਮੈਂਟ ਇਹਦੇ ਵੀ ਕਰਦੇ ਆ ਚਾਹ ਵਾਲਾ ਵੀ।
ਸਬਜ਼ੀ ਭਾਜੀ
ਹੁਣ ਸਾਡੇ ਕੋਲ ਭਾਂਡੇ ਟਿੰਡੇ ਤਾਂ ਸਾਰੇ ਹੈਗੇ ਹੀ ਨੇ, ਹੁਣ ਬਣਾਵਾਂਗੇ ਸਾਗ।
ਸਾਗ ਬਣਾਵਾਂਗੇ ਹੁਣ, ਰਿੜਕਾਂਗੇ
ਹੁਣ ਘੋਟਣੇ ਲੈਂਦੇ ਆ ਅਸੀਂ, ਆਲਣ ਪਾਵਾਂਗੇ ਸਾਗ 'ਚ।
ਆਲਣ ਆਲਣ ਪਾਵਾਂਗੇ।
ਉਹ ਦੇਖੋ ਗੱਡੀ ਜਾ ਰਹੀ ਇੱਕ ਲਾਲ ਰੰਗ ਦੀ ਥੱਲੇ, ਬਹੁਤ ਦੂਰ ਰਹਿ ਗਈ ਉਹ ਥੱਲੇ। ਇੱਥੋਂ ਦੇਖੋ ਮਾਹੌਲ ਕਿੰਨਾ ਸੋਹਣਾ। ਇੱਥੇ ਖੜ ਕੇ ਅਸੀਂ ਗੱਲਾਂ ਕਰ ਰਹੇ ਸੀ ਵੀ ਦੂਰ ਦੂਰ ਤੱਕ ਪਹਾੜਾਂ ਤੇ ਘਰ ਬਣੇ ਹੋਏ ਨੇ, ਇੱਕ ਇੱਕ ਘਰ ਵੀ ਆ, ਇੱਕ ਦੋ ਦੋ ਘਰ ਵੀ ਨੇ, ਪਰ ਹੈਗੇ ਬਹੁਤ ਦੂਰ ਦੂਰ ਨੇ। ਅਸੀਂ ਸੋਚ ਰਹੇ ਸੀ ਵੀ ਇਹ ਸਮਾਨ ਸਮੂਨ ਕਿਵੇਂ ਲੈ ਕੇ ਜਾਂਦੇ ਹੋਣਗੇ। ਸਾਰੇ ਇਹੀ ਗੱਲਾਂ ਸੋਚਦੇ ਹੁੰਦੇ ਜਦੋਂ ਵੀ ਪਹਾੜਾਂ 'ਚ ਆਉਂਦੇ ਹੁੰਦੇ ਆ, ਤਕਰੀਬਨ ਆਪਾਂ ਗੱਲਾਂ ਇਹੀ ਕਰਦੇ ਹੁੰਦੇ ਆ। ਪਰ ਇਹ ਤੁਰ ਤੁਰ ਕੇ ਹੀ ਪਹਾੜ ਥੱਲੇ ਆਉਂਦੇ ਨੇ, ਬਾਜ਼ਾਰ 'ਚ ਆਉਂਦੇ ਨੇ, ਪੈਦਲ ਯਾਤਰਾ ਹੀ ਕਰਦੇ ਨੇ, ਪਗਡੰਡੀਆਂ ਬਣੀਆਂ ਹੁੰਦੀਆਂ ਨੇ। ਗੱਡੀ ਤਾਂ ਮੈਨੂੰ ਲੱਗਦਾ ਨਹੀਂ ਇਹਨਾਂ ਕੋਲੇ ਹੋਊਗੀ ਕੋਈ। ਘਰ ਬਹੁਤ ਦੂਰ ਦੂਰ ਤੱਕ ਬਣੇ ਹੋਏ ਨੇ, ਉੱਪਰ ਤੱਕ ਨਿਗਾਹ ਮਾਰੀ ਉੱਥੇ ਵੀ ਬਣੇ ਹੋਏ ਨੇ। ਪਹਾੜਾਂ 'ਚ ਜਾਂਦੇ ਹੋਏ ਆਪਾਂ ਨੂੰ ਇਦਾਂ ਦੇ ਪਾਣੀ ਦੇ ਸੋਰਸ ਮਿਲ ਜਾਂਦੇ ਨੇ ਜਿੱਥੇ ਲਿਖਿਆ ਹੁੰਦਾ ਪੀਣੇ ਕਾ ਪਾਣੀ। ਇਹ ਪਾਣੀ ਪਹਾੜਾਂ ਦੇ ਉੱਪਰ ਆਉਂਦਾ, ਵਧੀਆ ਪਾਣੀ ਹੁੰਦਾ, ਮਿਨਰਲ ਵਾਲਾ ਵਾਟਰ ਹੁੰਦਾ, ਸ਼ੁੱਧ ਪਾਣੀ ਹੁੰਦਾ। ਇਹਨੂੰ ਪੀਣਾ ਵੀ ਵਧੀਆ ਕਹਿੰਦੇ, ਸਿਹਤਮੰਦ, ਫਾਇਦੇਮੰਦ ਹੁੰਦਾ ਸਿਹਤ ਲਈ। ਤੇ ਗਗਨ ਆਪਣਾ ਪਾਣੀ ਭਰਨ ਗਿਆ ਹੋਇਆ, ਪਾਣੀ ਘੱਟ ਸੀਗਾ, ਇੱਕ ਬੋਤਲ ਖਾਲੀ ਸੀਗੀ, ਉਹ ਭਰੂਗਾ ਇੱਥੋਂ। ਤੇ ਪਾਣੀ ਦੀ ਆਪਾਂ ਕਮੀ ਆਉਣ ਨਹੀਂ ਦੇਣੀ ਆਪਣੇ ਆਪ ਨੂੰ। ਤੇ ਆ ਮੂਹਰੇ ਮੁੰਡੇ ਝੰਡੇ ਲਈ ਫਿਰਦੇ ਨੇ, 15 ਅਗਸਤ ਦਾ ਦਿਨ ਆ, ਇੰਡੀਆ ਦੀ ਆਜ਼ਾਦੀ ਮਾਣ ਰਹੇ ਨੇ, ਫੋਟੋਆਂ ਖਿੱਚ ਰਹੇ ਨੇ ਝੰਡਿਆਂ ਨਾਲ। ਜੋ ਚੀਜ਼ ਅਸੀਂ ਘਰੋਂ ਸੋਚ ਕੇ ਤੁਰੇ ਸੀਗੇ ਵੀ ਕਸੌਲੀ ਦੇ ਵਿੱਚ ਐਵੇਂ ਦਾ ਹੋ ਸਕਦਾ ਮਾਹੌਲ, ਵਾਕਈ ਉਵੇਂ ਦਾ ਯਾਰ। ਦੇਖੋ ਸਾਹਮਣੇ ਬੱਦਲਾਂ ਨਾਲ ਬਿਲਡਿੰਗਾਂ ਢੱਕੀਆਂ ਪਈਆਂ ਨੇ, ਦਰਖਤ ਢਕੇ ਪਏ ਨੇ, ਬੱਦਲ ਜਾ ਰਹੇ ਨੇ ਖੱਬੇ ਤੋਂ ਸੱਜੇ ਵੱਲ ਨੂੰ, ਦੇਖੋ ਤੁਰਦੇ ਵੀ ਨਜ਼ਰ ਆ ਰਹੇ ਨੇ। ਸਾਹਮਣੇ ਰੈਸਟੋਰੈਂਟ ਬਣੇ ਹੋਏ, ਲੋਕ ਰੁਕੇ ਹੋਏ ਖਾਣਾ ਪੀਣਾ ਖਾ ਰਹੇ ਨੇ, ਆਪਦਾ ਇੰਜੋਏ ਕਰ ਰਹੇ ਨੇ। ਸਾਹਮਣੇ ਦੇਖੋ ਬਿਲਡਿੰਗਾਂ ਬਿਲਕੁਲ ਜਿਵੇਂ ਡਿਮ ਜਿਹਾ ਬਲਬ ਜਗਦਾ ਹੁੰਦਾ ਐਵੇਂ ਜਗ ਰਹੀਆਂ ਨੇ। ਇੱਧਰ ਦੇਖੋ ਉੱਪਰ ਸ਼ਹਿਰ ਆ ਗਿਆ, ਗੱਡੀਆਂ ਟਾਮੀ ਟੱਲੀਆਂ ਲੰਘ ਰਹੀਆਂ ਨੇ ਪਿੱਛੋਂ। ਮੌਸਮ ਬਾਹਲਾ ਸੋਹਣਾ ਯਾਰ ਇੱਥੇ, ਮਾਹੌਲ ਪੂਰਾ ਵਧੀਆ ਬਣਿਆ ਹੋਇਆ। ਤੇ ਸੜਕ ਸਾਰੀ ਐਵੇਂ ਦੀ ਹੋਈ ਆ ਕਸੌਲੀ ਵਾਲੀ, ਸਿੰਗਲ ਸੜਕ ਆ, ਗੱਡੀ ਧਿਆਨ ਨਾਲ ਚਲਾਉਣੀ ਪੈਂਦੀ ਹੈ। ਸੜਕ ਠੀਕ ਬਣੀ ਹੋਈ ਹੈ, ਕੋਈ ਖਾਸ ਏਡੀ ਪਰੇਸ਼ਾਨੀ ਵਾਲੀ ਤਾਂ ਹੈ ਨਹੀਂਗੀ। ਇੱਥੋਂ 6-7 ਕਿਲੋਮੀਟਰ ਰਹਿ ਗਿਆ ਕਸੌਲੀ।
ਕੀ ਮਸਲਾ ਹੋ ਗਿਆ? ਕੀ ਗੱਲ ਹੋ ਗਈ?
ਨਾ ਯਾਰ ਲੜੋ ਨਾ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਗੁੱਸਾ ਨਹੀਂ ਕਰਨਾ, ਗੁੱਸਾ ਨਹੀਂ ਕਰਨਾ।
ਜਿਹੜਾ ਕਸੌਲੀ ਦਾ ਮੇਨ ਉਹ ਸ਼ਹਿਰ ਆ ਜਿੱਥੇ ਘੁੰਮਦੇ ਆ ਸਾਰਾ ਕੁਝ ਹੈਗਾ, ਉੱਥੇ ਰੂਮ ਵਗੈਰਾ ਨਹੀਂ ਜਾਣ ਮਿਲਦੇ ਹੈਗੇ, ਘੱਟ ਮਿਲਦੇ ਜਾਂ ਮਿਲਦੇ ਤਾਂ ਬਹੁਤ ਮਹਿੰਗੇ ਮਿਲਦੇ ਆ। ਮਿਲਟਰੀ ਏਰੀਆ ਹੋਣ ਕਰਕੇ ਉੱਥੇ ਕਾਫੀ ਪ੍ਰੋਬਲਮ ਆ, ਗੱਡੀ ਗਾਹਾਂ ਜਾਣ ਨਹੀਂ ਦਿੰਦੇ, ਮੂਹਰੇ ਪਾਰਕਿੰਗ ਉੱਥੇ ਖੜਾ ਕੇ ਗੱਡੀ ਤੁਰ ਫਿਰ ਕੇ ਸਾਰਾ ਦੇਖ ਹੁੰਦਾ। ਤੇ ਅਸੀਂ ਹੁਣ ਇੱਧਰ ਗੜਖਲ ਪਿੰਡ ਆ ਤੇ ਨੇੜੇ ਤੇੜੇ ਪਹੁੰਚ ਕੇ 1-1.5 ਕਿਲੋਮੀਟਰ ਤੇ ਹੈਗਾ, ਉੱਥੇ ਦੇਖਦੇ ਆ ਰੂਮ ਵਗੈਰਾ ਕੋਈ। ਤੇ ਜਾਮ ਲੱਗਿਆ ਹੋਇਆ ਕਾਫੀ ਟਾਈਮ ਹੋ ਗਿਆ, ਅਸੀਂ ਜਾਮ 'ਚ ਹੀ ਫਸੇ ਹੋਏ ਆ। ਜਾ ਕੇ ਦੇਖਦੇ ਆ ਕੀ ਮਾਹੌਲ ਅੱਗੇ।
ਬਸ ਏਦਾਂ ਹੀ ਜਾ ਰਹੇ ਹਾਂ ਕਿਤੇ ਨਾ ਕਿਤੇ।
ਕਸੌਲੀ ਦਾ ਯਾਰ ਬਹੁਤ ਭੀੜ ਸੀਗੀ, ਰੂਮ ਜਿੰਨੇ ਸੀਗੇ ਮਹਿੰਗੇ ਸੀਗੇ। ਅਸੀਂ ਬਾਹਰ ਥੋੜਾ ਜਿਹਾ ਨਿਕਲੇ ਆ ਸ਼ਹਿਰ ਤੋਂ, ਜਦੋਂ ਸ਼ਹਿਰ ਤੋਂ ਬਾਹਰ ਨਿਕਲੇ ਤਾਂ ਰੂਮ ਹੀ ਖਤਮ ਹੋ ਗਏ। ਹੁਣ ਅਸੀਂ ਜਾਈ ਜਾਂਦੇ ਆ, ਸੜਕ ਬਹੁਤ ਸੋਹਣੀ ਆ। ਹੁਣ ਸਾਨੂੰ ਕਿਤੇ ਵੀ ਕੋਈ ਟਿਕਾਣਾ ਮਿਲਿਆ ਸੋਹਣਾ ਜਿਹਾ, ਅਸੀਂ ਉੱਥੇ ਰੁਕਾਂਗੇ, ਕਿਉਂਕਿ ਸਾਨੂੰ ਖੁੱਲ੍ਹਾ ਜਿਹਾ ਮਾਹੌਲ ਚਾਹੀਦਾ। ਸ਼ਹਿਰ ਦੇ ਵਿੱਚ ਨਿਕਲ ਕੇ ਸ਼ਹਿਰ ਦੇ ਵਿੱਚ ਜਾਣ ਦਾ ਤਾਂ ਕੋਈ ਫਾਇਦਾ ਨਹੀਂ। ਜਿੱਥੇ ਥੋੜਾ ਬਹੁਤਾ ਮੌਸਮ ਵਧੀਆ ਹੋਵੇ, ਹਰਿਆਲੀ ਹੋਵੇ, ਵਿਊ ਸੋਹਣਾ ਆਉਂਦਾ ਹੋਵੇ, ਉੱਥੇ ਰੁਕਾਂਗੇ। ਜੇ ਨਹੀਂ ਸਾਨੂੰ ਕੋਈ ਮਿਲਿਆ, ਅਸੀਂ ਕੁਫਰੀ ਪਹੁੰਚ ਜਾਣਾ ਹੌਲੀ ਹੌਲੀ। ਉੱਥੇ ਕੁਫਰੀ ਵੀ ਇੱਥੋਂ ਨੇੜੇ ਹੀ ਆ, ਬੜਾ ਦੂਰ ਨਹੀਂ। ਟਾਈਮ ਸਾਡੇ ਕੋਲ ਖੁੱਲ੍ਹਾ।
ਬਾਕੀ ਦੇਖਦੇ ਹਾਂ ਮਾਹੌਲ ਕਿੱਧਰ ਨੂੰ ਜਾਂਦਾ। ਕਸੌਲੀ ਤੋਂ ਨਿਕਲ ਕੇ ਗੱਡੀ ਹੁਣ ਅਸੀਂ ਸ਼ਿਮਲੇ ਵਾਲੇ ਰੋਡ ਤੇ ਪਾ ਲਈ ਹੈ। ਸ਼ਿਮਲੇ ਵਾਲੇ ਰੋਡ ਤੇ ਅਸੀਂ ਪਹਿਲ ਜਾਂ ਤਾਂ ਥਾਂ ਟਿਕਾਣਾ ਸਾਨੂੰ ਮਿਲ ਗਿਆ ਉੱਥੇ ਰੁਕ ਜਾਂਗੇ, ਨਹੀਂ ਅਸੀਂ ਸ਼ਿਮਲੇ ਤੋਂ ਪਰੇ ਕੁਫਰੀ ਨਿਕਲ ਜਾਣਾ। ਇੱਥੋਂ ਥੋੜ੍ਹਾ ਜਿਹਾ ਕੋਈ ਬਾਹਲਾ ਦੂਰ ਤਾਂ ਹੈ ਨਹੀਂ। ਬਾਕੀ ਇੱਥੇ ਜਾਮ ਥੋੜ੍ਹਾ ਲੱਗਿਆ ਹੋਇਆ, ਪਤਾ ਨਹੀਂ ਅੱਗੇ ਕੀ ਚੱਲ ਰਿਹਾ, ਰੋਡ ਦਾ ਕੰਮ ਚੱਲ ਰਿਹਾ ਕੀ ਆ ਇਹ ਨਹੀਂ ਪਤਾ। ਹੁਣ ਖੁੱਲ੍ਹ ਗਿਆ ਜਾਮ, ਹੋ ਗਏ 5-7 ਮਿੰਟ ਇੱਥੇ ਜਾਮ 'ਚ ਖੜਿਆਂ ਨੂੰ। ਬਾਕੀ ਦੇਖਦੇ ਅੱਗੇ ਜਾ ਕੇ। ਬੱਦਲ ਉੱਧਰ ਪਹਾੜਾਂ ਉੱਤੇ ਬਹੁਤ ਸੋਹਣਾ ਮੌਸਮ ਹੋਇਆ ਪਿਆ, ਥੱਲੇ ਇੱਥੇ ਧੁੱਪ ਆ ਗਈ ਫੇਰ ਦੁਬਾਰਾ, ਤੇ ਉੱਪਰ ਜਾ ਕੇ ਫੇਰ ਮਾਹੌਲ ਬਹੁਤ ਸੋਹਣਾ ਬਣੂ। ਸ਼ਿਮਲੇ ਵਾਲਾ ਰੋਡ ਬਿਲਕੁਲ ਸਹੀ ਆ, ਡਰਨ ਦੀ ਕੋਈ ਲੋੜ ਨਹੀਂ। ਸ਼ਿਮਲੇ ਵੀ ਆ ਸਕਦੇ, ਕੋਈ ਚੱਕਰ ਨਹੀਂ। ਪਿੱਛੇ ਜੇ ਰੌਲਾ ਪਾਇਆ ਸੀ ਸ਼ਿਮਲੇ ਵਾਲਾ ਰੋਡ ਬੰਦ ਕਰਤਾ, ਜੇ ਕਰਤਾ ਉਹ ਕਰਤਾ, ਬਹੁਤ ਦੁਨੀਆ ਆ ਰਹੀ ਆ। ਰੋਡ ਸਹੀ ਆ, ਵਿੱਚ ਵਿੱਚ ਕਿਤੇ ਕਿਤੇ ਸਿੰਗਲ ਹੋ ਜਾਂਦਾ ਕਿਉਂਕਿ ਲੈਂਡ ਸਲਾਈਡਿੰਗ ਤਾਂ ਹੁੰਦੀ ਰਹਿੰਦੀ ਹੈ ਬਰਸਾਤਾਂ ਕਰਕੇ, ਪਰ ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਡਰਨ ਵਾਲੀ ਕੋਈ ਗੱਲ ਨਹੀਂ।
ਸਮੈਲ ਆਉਣ ਲੱਗ ਗਈ ਲੋਹੇ ਜਿਹੀ।
ਤੇ ਚਲੋ ਫਿਰ ਪਾਓ।
ਪਾਤਾ ਜੀ ਤੇਲ, ਪਾਤਾ ਤੇਲ ਪਾਤਾ ਚ।
ਤੂੰ ਚੱਲ ਵੀਰੇ। ਤੇਲ। ਸ਼ਿਮਲੇ ਪਹੁੰਚ ਗਏ ਅਸੀਂ, ਰੂਮ ਲੈ ਲਿਆ ਸੀਗਾ ਇੱਥੇ ਲਗਭਗ 30 ਕੁ ਕਿਲੋਮੀਟਰ ਪਿੱਛੇ ਆ ਸ਼ਿਮਲੇ ਤੋਂ। ਅਸੀਂ ਆਪਣਾ ਖਾਣਾ ਪੀਣਾ ਬਣਾ ਰਹੇ ਹਾਂ। ਦੇਖੋ ਪਤੀਲਾ ਧਰ ਲਿਆ, ਸਿਲੰਡਰ ਸਾਡੇ ਕੋਲ ਸੀਗਾ, ਤੇ ਰਾਤ ਦਾ ਇੰਜੋਏ ਕਰ ਰਹੇ ਹਾਂ ਬੈਠ ਕੇ। ਥੋੜ੍ਹੀ ਦੇਰ ਬਾਅਦ ਰੋਟੀਆਂ ਵਾਸਤੇ ਵੀ ਕਿਹਾ ਹੋਇਆ। ਤੇ ਇੱਥੇ ਹੀ ਅਸੀਂ ਆਪਣੇ ਬਲੌਗ ਦੀ ਅੱਜ ਦੀ ਐਂਡ ਕਰਦੇ ਹਾਂ। ਕੱਲ੍ਹ ਨੂੰ ਦੇਖਦੇ ਹਾਂ ਕਿੱਧਰ ਨੂੰ ਜਾਣਾ। ਸਾਡੀ ਫਾਈਨਲ ਡੈਸਟੀਨੇਸ਼ਨ ਕੋਈ ਨਹੀਂ ਹੈਗੀ ਇਸ ਵਾਰੀ, ਅਸੀਂ ਇੱਦਾਂ ਹੀ ਘੁੰਮਾਂਗੇ ਰਾਹਾਂ 'ਤੇ, ਜਿੱਥੇ ਵੀ ਜੀਅ ਲੱਗਿਆ ਉੱਥੇ ਹੀ ਰੁਕ ਜਾਇਆ ਕਰਾਂਗੇ।
ਬਸ road trip, road trip.
ਹਾਂ, ਰੋਡ ਟ੍ਰਿਪ ਕਰਾਂਗੇ। ਹਾਂ, ਬਸ ਇੱਦਾਂ ਹੀ ਹੁਣ ਆਪਾਂ ਕਰਦੇ ਹਾਂ ਬਾਏ ਬਾਏ ਸਾਰਿਆਂ ਨੂੰ, ਬਾਏ ਬਾਏ ਕਰ ਦੋ, ਬਾਏ ਬਾਏ।
Sir road trip.
Bye, ਮਿਲਦੇ ਆ ਬਾਈ।
Bye bye ਜੀ, ਕੱਲ ਨੂੰ ਮਿਲਦੇ।
ਕੱਲ੍ਹ ਨੂੰ ਮਿਲਦੇ ਹਾਂ ਜੀ।